ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਲੋ ਜੀ, ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਇੱਕ ਸਪੈਸ਼ਲ ਵੀਡੀਓ, ਤੇ ਉਹ ਵੀਡੀਓ ਹੈਗੀ ਹੈ ਜੀ ਸਲਵਾਰ ਬੇਸ ਤੇ। ਇਹ ਵੀ ਜਦੋਂ ਆਪਾਂ ਸਲਵਾਰ ਸਿਉਂਦੇ ਆ ਤੇ ਉਹਨੂੰ ਕੱਟਣ ਤੋਂ ਬਾਅਦ ਜਦੋਂ ਆਪਾਂ ਸਿਲਾਈ ਕਰਦੇ ਆ, ਸਲਵਾਰ ਦੀ ਕਟਿੰਗ ਕਰਕੇ ਜਦੋਂ ਸਿਲਾਈ ਕਰਦੇ ਨਾ, ਉਹਨੂੰ ਕਿਸ ਤਰ੍ਹਾਂ ਜੜਦੇ ਨੇ, ਕਿੱਥੋਂ ਸਟਾਰਟਿੰਗ ਕਰਦੇ ਨੇ ਜੜਨ ਦੀ, ਤੇ ਉਹਦੇ ਬਾਰੇ ਦੱਸਦੇ ਆ। ਨਾਲੇ ਦੱਸਦੇ ਆ ਤੁਹਾਨੂੰ ਸਲਵਾਰ ਵਿੱਚ ਵਲ ਕਿਵੇਂ ਪੈਂਦੇ ਨੇ, ਕਿੰਨੇ ਇੰਚ ਦੀ ਮਤਲਬ ਕਿ ਆਪਾਂ ਨੂੰ ਬੈਲਟ ਦਾ ਛੱਡਣਾ ਪੈਂਦਾ ਜੜਨ ਵਾਸਤੇ, ਤੇ ਕਿਵੇਂ ਬੈਲਟ ਜੜੀ ਜਾਂਦੀ ਆ, ਤੇ ਮੋਹਰੀ ਜੜਨ ਲੱਗੇ ਮਤਲਬ ਕਿ ਕਿਹੜੀ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ। ਤੇ ਚਲੋ ਜੀ ਸਟਾਰਟ ਜੀ। ਆਪਾਂ ਨੇ ਸਲਵਾਰ ਕੱਟ ਲਈ ਸੀ, ਇਹ ਹੈਗੀ ਆਪਣੀ ਸਲਵਾਰ ਕਟਿੰਗ ਕਰਨ ਵਾਲੀ, ਕਟਿੰਗ ਕਰੀ ਹੋਈ। ਤੇ ਸਭ ਤੋਂ ਪਹਿਲਾਂ ਤਾਂ ਆਪਾਂ ਲਗਾਵਾਂਗੇ ਝੋਲੀ ਤੇ ਸਿਉਣ, ਆਸਣ ਤੇ ਸਿਉਣ ਲਗਾਵਾਂਗੇ। ਆਪਾਂ ਨੇ ਆਸਣ ਤੇ ਸੀਨ ਲਗਾ ਲਈ ਆ। ਦੇਖੋ, ਇਹ ਹੋ ਗਈ ਆਸਣ ਵਾਲੀ ਸੀਨ, ਸਿਉਣ ਲਗਾ ਲਈ ਆ, ਸਿਲਾਈ ਲਗਾ ਲਈ ਆਸਣ ਵਾਲੀ ਸਿਲਾਈ ਇਹ। ਤੇ ਹੁਣ ਜੜਦੇ ਆਂ ਜੀ ਆਪਾਂ। ਇਹ ਹੋ ਗਿਆ ਆਪਣਾ ਕੁੰਦਾ, ਇਹ ਹੋ ਗਿਆ ਜੀ ਆਪਣਾ ਕੁੰਦਾ। ਤੇ ਕੁੰਦੇ ਨੂੰ ਆਪਾਂ ਜਦੋਂ ਮਤਲਬ ਕਿ ਜੜਾਂਗੇ, ਹੁਣ ਇਹਦੇ ਨਾਲ ਪੱਲਾ ਜੜਾਂਗੇ, ਗੋਡਾ ਮਤਲਬ ਕਿ ਜੋ ਆਪਣਾ ਗੋਡਾ ਕਟਿੰਗ ਕਰਿਆ ਹੁੰਦਾ ਉਹ ਜੜਾਂਗੇ, ਉਹ ਤੁਹਾਨੂੰ ਦੱਸਦੇ ਆਂ। ਜਿਵੇਂ ਇਹ ਹੋ ਗਿਆ ਆਪਣਾ ਗੋਡਾ, ਤੇ ਆਪਾਂ ਨੇ ਇਹ ਗੋਡੇ ਦੀ ਕਟਿੰਗ ਕਰੀ ਹੋਈ ਆ। ਤੇ ਜਿਹੜਾ ਆਹ ਵਾਲਾ ਪਾਸਾ ਹੈ, ਉੱਪਰ ਕਾਟ ਪਾਈ ਹੁੰਦੀ ਹੈ ਗੋਡੇ ਦੇ ਪੱਲੇ ਦੇ, ਤੁਸੀਂ ਪੱਲਾ ਵੀ ਕਹਿ ਸਕਦੇ ਹੋ, ਗੋਡਾ ਵੀ ਕਹਿ ਸਕਦੇ ਹੋ। ਇਹ ਪੱਲੇ ਦੇ ਉੱਤੇ ਕਾਟ ਪਾਈ ਹੁੰਦੀ ਆ, ਇਹ ਰੱਖਣਾ ਆਪਾਂ ਨੇ ਉੱਪਰਲੇ ਪਾਸੇ, ਤੇ ਜਿਹਦੇ ਵਿੱਚ ਨੀਚੇ ਕਾਟ ਨਹੀਂ ਪਾਈ ਹੁੰਦੀ ਇਹ ਹੋਊ ਨੀਚੇ। ਤੇ ਹੁਣ ਆਪਾਂ ਇੱਥੋਂ ਕੁੰਦੇ ਤੋਂ ਜੜਨੀ ਸਟਾਰਟ ਕਰਾਂਗੇ। ਦੇਖੋ, ਇਹ ਹੋ ਗਿਆ ਪੱਲਾ ਤੇ ਇਹ ਹੋ ਗਿਆ ਕੁੰਦਾ, ਇੱਥੋਂ ਜੜਨੀ ਸਟਾਰਟ ਕਰਾਂਗੇ। ਤੇ ਜੇ ਆਪਾਂ ਉੱਪਰੋਂ ਜੜ ਕੇ ਲਿਆਵਾਂਗੇ ਤਾਂ ਆਪਣਾ ਜੋ ਕੁੰਦਾ ਹੈ ਜਾਂ ਤਾਂ ਉਹ ਵੱਜੂਗਾ, ਨਹੀਂ ਫਿਰ ਆਪਣਾ ਪੱਲਾ ਵੱਜੂਗਾ, ਗੋਡਾ ਜਾਣੀ ਕਿ ਉਹ ਵੱਜੂਗਾ। ਇਸ ਲਈ ਆਪਾਂ ਨੀਚੋਂ ਹੀ ਜੜਨੀ ਸਟਾਰਟ ਕਰਾਂਗੇ। ਜੇ ਵੱਧ ਗਿਆ ਆਪਣਾ ਪੱਲਾ ਤਾਂ ਆਪਾਂ ਉੱਪਰੋਂ ਕਟਿੰਗ ਕਰ ਦਾਂਗੇ, ਜੇ ਨੀਚੋਂ ਕਟਿੰਗ ਕਰਾਂਗੇ ਤਾਂ ਆਪਾਂ ਨੂੰ ਦਿੱਕਤ ਆ ਜੂਗੀ ਮੂਹਰੀ ਜੜਨ ਲੱਗੇ। ਲਓ ਜੀ, ਹੁਣ ਆਪਾਂ ਸਟਾਰਟ ਕਰਦੇ ਜੜਨਾ। ਇਸੇ ਤਰ੍ਹਾਂ ਹੀ ਆਪਾਂ ਦੂਸਰੇ ਪਾਸੇ ਜ ਮਤਲਬ ਕਿ ਜੜਾਂਗੇ ਪੱਲਾ ਦੂਸਰੇ ਕੁੰਦੇ ਤੇ। ਲੋ ਜੀ, ਆਪਾਂ ਨੇ ਬੈਲਟ ਤਿਆਰ ਕਰ ਲਈ ਆ। ਹੁਣ ਇਹਦੇ ਮੁਤਾਬਕ ਵਲ ਪੈਣਗੇ, ਬੈਲਟ ਦੇ ਮੁਤਾਬਕ ਕਿੰਨੀ ਬੈਲਟ ਤਿਆਰ ਆ ਤੇ ਕਿੰਨੇ ਚ ਵਲ ਪੈਣਗੇ ਤੇ ਕਿਵੇਂ ਪੈਣਗੇ। ਤੇ ਲੋ ਜੀ, ਇਹ ਹੋ ਗਈ ਆਪਣੀ ਬੈਲਟ। ਹੁਣ ਇਹਨੂੰ ਆਪਾਂ ਮਿਣਦੇ ਆ ਕਿੰਨੇ ਇੰਚ ਦੀ ਬੈਲਟ ਹੈ ਇਹ।
ਇਹ ਹੈਗੀ ਹੈ ਜੀ ਆਪਣੀ ਤੇਈ ਇੰਚ ਦੀ ਬੈਲਟ ਆ ਤੇ ਬਲ ਚਾਹੀਦੇ ਨੇ ਆਪਾਂ ਨੂੰ ਅਠਾਈ ਇੰਚ ਚ, ਆ ਸੌਰੀ ਅੱਠ ਇੰਚ ਚ, ਅੱਠ ਇੰਚ ਚ ਵਲ ਚਾਹੀਦੇ ਨੇ ਤੇ ਅੱਠ ਜਾਂ ਸਵਾ ਅੱਠ ਚ ਚਾਹੀਦੇ ਨੇ, ਬਹੁਤ ਨੇ। ਫਿਰ ਜ਼ਿਆਦਾ ਪਾਵਾਂਗੇ ਤੇ ਫਿਰ ਆਪਣੇ ਸੈੱਟ ਨਹੀਂ ਆਣਗੇ, ਸਲਵਾਰ ਘੁੰਮਣ ਲੱਗ ਜੂਗੀ। ਤੇ ਇੱਕ ਤੁਹਾਨੂੰ ਮੈਂ ਇਹ ਇੱਕ ਹੋਰ ਦੱਸਦੀ ਹਾਂ ਸਲਵਾਰ ਬਾਰੇ, ਜਦੋਂ ਆਪਣੇ ਮਤਲਬ ਕਿ ਵਲ ਸੈੱਟ ਨਾ ਹੋਣ ਨਾ ਤਾਂ ਆਪਣੀ ਸਲਵਾਰ ਘੁੰਮਣ ਲੱਗ ਜਾਂਦੀ ਆ। ਉਹ ਕਿਉਂ ਘੁੰਮਦੀ ਆ? ਕਿਉਂਕਿ ਆਪਾਂ ਵਲ ਵੀ ਤੁਹਾਨੂੰ ਦੱਸਦੇ ਆ ਕਿਵੇਂ ਪਾਉਣੇ ਚਾਹੀਦੇ ਨੇ। ਚਲੋ ਜੀ, ਇਹ ਹੋ ਗਈ ਆਪਣੀ ਬੈਲਟ ਤੇ ਇਹ ਹੋ ਗਈ ਆਪਣੀ ਸਲਵਾਰ ਜੜੀ ਹੋਈ। ਤੇ ਹੁਣ ਆਪਾਂ ਕੀ ਕਰਾਂਗੇ, ਜੋ ਆਪਣੀ ਇਹ ਝੋਲੀ ਆ, ਆ ਹੋ ਗਈ ਆਪਣੀ ਝੋਲੀ। ਤੇ ਹੁਣ ਝੋਲੀ ਆ ਜੋ ਆਪਣੀ ਬੈਲਟ ਹੈਗੀ ਤੇਈ ਇੰਚ ਤੇ ਆਪਾਂ ਬੈਲਟ ਦਾ ਅੱਧ ਕਰ ਲਵਾਂਗੇ। ਜਿਵੇਂ ਆਪਣੀ ਤੇਈ ਇੰਚ ਬੈਲਟ ਹੋ ਗਈ ਤਾਂ ਇਹਦਾ ਅੱਧ ਹੋਊਗਾ ਸਾਢੇ ਗਿਆਰਾਂ, ਸਾਢੇ ਗਿਆਰਾਂ। ਹੁਣ ਤਿੰਨ ਇੰਚ ਆਪਾਂ ਨੇ ਉਹ ਲੈਣਾ ਜਿਹੜਾ ਆਪਾਂ ਮਗਰ ਝੋਲੀ ਤੇ ਬਲ ਪਾਉਂਦੇ ਆ, ਤਿੰਨ ਇੰਚ ਦਾ ਤਿੰਨ ਇੰਚ ਵੱਧ ਲੈਣਾ। ਸਾਢੇ ਗਿਆਰਾਂ ਹੋ ਗਏ, ਸਾਢੇ ਬਾਰਾਂ, ਸਾਢੇ ਤੇਰਾਂ, ਸਾਢੇ ਚੌਦਾਂ, ਸਾਢੇ ਚੌਦਾਂ ਤੇ ਆਪਾਂ ਨਿਸ਼ਾਨੀ ਲਾ ਲਾ ਲਵਾਂਗੇ। ਜਾਂ ਤਾਂ ਨਿਸ਼ਾਨੀ ਲਾ ਲਓ, ਜੇ ਨਿਸ਼ਾਨੀ ਲਈ ਲਾਣੀ ਤਾਂ ਥੋੜਾ ਜਿਹਾ ਕੱਟ ਪਾ ਲਓ ਕੈਂਚੀ ਨਾਲ। ਤਿੰਨ ਇੰਚ ਆਪਾਂ ਨੇ ਵੱਧ ਰੱਖਿਆ। ਫੇਰ ਮੈਂ ਤੁਹਾਨੂੰ ਦੱਸਦੀ ਆ, ਜਿਵੇਂ ਆਪਣੀ ਤੇਈ ਇੰਚ ਬੈਲਟ ਤਿਆਰ ਆ, ਤੁਹਾਨੂੰ ਬੈਲਟ ਲਾ ਕੇ ਦੱਸਦੀ ਆ। ਇਹ ਹੋ ਗਈ ਜੀ ਆਪਣੀ ਤੇਈ ਇੰਚ ਬੈਲਟ, ਠੀਕ ਆ। ਇਹਦਾ ਅੱਧ ਹੋ ਗਿਆ ਜੀ ਇਹ, ਆ ਲਓ, ਇਹ ਹੋ ਗਿਆ ਆਪਣਾ ਅੱਧ। ਤੇ ਜਿਹੜਾ ਆ ਤਿੰਨ ਇੰਚ ਵਾਧੂ ਆ, ਇਹ ਇਹ ਬਲਾਂ ਦੇ ਵਿੱਚ ਹੈ, ਇਹ ਜਿਹੜੇ ਪਿੱਛੇ ਬਲ ਪੈਣਗੇ ਝੋਲੀ ਤੇ ਉਹ ਰੱਖੇ ਆਪਾਂ ਨੇ, ਠੀਕ ਆ। ਤੇ ਹੁਣ ਆਪਾਂ ਮੂਹਰਲੇ ਪਾਸੋਂ ਬਲ ਸਟਾਰਟ ਪਾਣਾ ਕਰਾਂਗੇ। ਤੇ ਲਓ ਜੀ, ਇਹ ਹੈਗਾ ਜੀ ਮੂਹਰਲਾ ਪਾਸਾ ਆਪਣਾ ਬਲਾਂ ਦਾ ਆਸਣ। ਤੇ ਹੁਣ ਆਪਾਂ ਨੇ ਇੱਥੋਂ ਛੱਡਣਾ ਡੇਢ ਇੰਚ ਛੱਡੋ, ਡੇਢ ਇੰਚ ਵਾਧੂ ਆ। ਜੇ ਆਪਾਂ ਛੱਡਾਂਗੇ ਇੱਕ ਜਾਂ ਅੱਧਾ ਇੰਚ ਛੱਡਾਂਗੇ ਇੱਥੋਂ ਬਲਾਂ ਵਾਸਤੇ, ਫਿਰ ਉਹਦੇ ਨਾਲ ਆਪਣੇ ਬਲ ਸੈੱਟ ਨਹੀਂ ਆਉਣੇ ਹੈਗੇ ਤੇ ਆਪਣੀ ਸਲਵਾਰ ਘੁੰਮਣ ਲੱਗ ਜੂਗੀ ਤੇ ਫਿਰ ਵਧੀਆ ਨਹੀਂ ਲੱਗਦੀ ਹੈਗੀ ਘੁੰਮਦੀ ਸਲਵਾਰ। ਇਸ ਲਈ ਆਪਾਂ ਡੇਢ ਇੰਚ ਤੇ ਨਿਸ਼ਾਨੀ ਲਾ ਲਵਾਂਗੇ। ਲਓ ਜੀ, ਡੇਢ ਇੰਚ ਤੇ ਆਪਾਂ ਨਿਸ਼ਾਨੀ ਲਾ ਲਈ ਹੈ। ਹੁਣ ਇੱਥੇ ਆਪਾਂ ਰੱਖ ਲਾਂਗੇ ਇਹ ਪੈਰ ਸਿਲਾਈ ਵਾਲਾ, ਮਸ਼ੀਨ ਵਾਲਾ, ਤੇ ਬਲ ਪਾਉਣੇ ਸਟਾਰਟ ਕਰਨੇ ਆਪਾਂ। ਇੱਥੋਂ ਬਲ ਚੱਕਣਾ, ਇੱਥੋਂ ਬਲ ਚੱਕ ਕੇ ਇਦਾਂ ਪਾਉਣਾ, ਠੀਕ ਆ। ਇਦਾਂ ਕਰਕੇ ਬਲ ਪਾਉਣਾ। ਤੇ ਜੇ ਆਪਾਂ ਨੇ ਮਤਲਬ ਕਿ ਸਲਵਾਰ ਹੈਵੀ ਤੋਂ ਹੈਵੀ ਹੋਵੇ, ਫਿਰ ਬਲ ਆਪਾਂ ਨੇ ਇੱਥੋਂ ਚੱਕਣਾ। ਜੇ ਹੈਵੀ ਸਲਵਾਰ ਹੋਵੇ ਫਿਰ ਬਲ ਇੱਥੋਂ ਚੱਕਣਾ, ਜੇ ਮਤਲਬ ਕਿ ਸਲਵਾਰ ਹੌਲੀ, ਮਤਲਬ ਕਿ ਸਟੇਟ ਸਲਵਾਰ ਹੋਵੇ ਤਾਂ ਬਲ ਇੱਥੋਂ ਚੱਕਿਆ ਜਾਊਗਾ। ਇਦਾਂ ਕਰਕੇ ਪਾਉਣਾ।
ਜੇ ਸਲਵਾਰ ਭਾਰੀ ਹੋਵੇ ਤਾਂ ਵਲ ਸੰਘਣੇ ਪਾ ਸਕਦੇ ਹੋ, ਜੇ ਸਲਵਾਰ ਹੌਲੀ ਹੋਵੇ ਤਾਂ ਵਲ ਸਿੱਧੇ ਪੈਣਗੇ। ਇਹ ਗੱਲਾਂ ਦਾ ਜ਼ਰੂਰ ਧਿਆਨ ਰੱਖਿਓ। ਤੇ ਲੋ ਜੀ, ਇਦਾਂ ਕਰਕੇ ਆਪਾਂ ਸਾਰੇ ਵਲ ਪਾ ਲਵਾਂਗੇ। ਜੋ ਆਪਣਾ ਗੋਡੇ ਵਾਲਾ ਵਲ ਹੋਊਗਾ, ਜਿਹਤੇ ਟੱਕ ਲਾਇਆ ਸੀ ਆਪਣਾ, ਜਿਹੜਾ ਪੱਲਾ ਹੁੰਦਾ ਨਾ ਵਿਚਾਲੇ ਵਾਲਾ ਵਲ, ਇਹ ਪਊਆ ਹਮੇਸ਼ਾ ਸਾਢੇ ਪੰਜ ਤੇ ਵੀ ਪੈ ਜਾਂਦਾ, ਇਹ ਪੰਜ ਤੇ ਵੀ ਪੈ ਜਾਂਦਾ। ਇਹ ਜ਼ਰੂਰ ਧਿਆਨ ਰੱਖਣਾ, ਸਾਢੇ ਪੰਜ ਤੇ ਇਹ ਵਲ ਪਾਉਣਾ ਤੇ ਜਿਹਦੇ ਨਾਲ ਆਪਣਾ ਸਲਵਾਰ ਦਾ ਮਤਲਬ ਕਿ ਫੇਰ ਘੁੰਮੂਗਾ ਨਹੀਂ, ਸਲਵਾਰ ਦੀ ਜੋ ਤਿਰਛੀ ਆਹ ਲੀਹ ਹੋਊਗੀ ਸਿੱਧਮ ਸਿੱਧੀ ਰਹੂਗੀ। ਸਾਢੇ ਪੰਜ ਤੇ ਇਹ ਵਲ ਤੁਹਾਨੂੰ ਦਿਖਾਉਂਦੇ ਆ ਮਿਣ ਕੇ। ਆ ਦੇਖੋ, ਇੱਥੋਂ ਮਿਣਨਾ ਆਪਾਂ ਨੇ। ਆ ਲਓ ਜੀ, ਪੂਰਾ ਸਾਢੇ ਪੰਜ ਤੇ ਆਇਆ ਵਲ, ਇਹ ਸਾਢੇ ਪੰਜ ਤੇ ਪਿਆ ਇਹ ਵਲ। ਤੇ ਇਹਦੇ ਨਾਲ ਆਪਣਾ ਸਲਵਾਰ ਦਾ ਫੇਰ ਘੁੰਮੂਗਾ ਨਹੀਂ। ਤੇ ਜੋ ਇਹਦੀ ਕਰੀ ਆ ਇਹ ਵਲ ਦੀ ਸਿੱਧਮ ਸਿੱਧੀ, ਨਾਲ ਪ੍ਰੈਸ ਵਧੀਆ ਹੋਇਆ ਕਰੂਗੀ ਤੇ ਨਾਲੇ ਇਹ ਕਰੀ ਸਿੱਧੀ ਰਹੂਗੀ ਖੰਭੇ ਵਾਂਗ। ਇਦਾਂ ਕਰਕੇ ਆਪਾਂ ਸਾਰੇ ਵਲ ਪਾ ਲੈਨੇ ਆ। ਜੀ ਆਪਾਂ ਨੇ ਵਲ ਪਾ ਲਏ ਨੇ, ਸਾਰੇ ਵਲ ਪੈ ਗਏ ਨੇ। ਤੇ ਦੇਖੋ, ਇਹ ਨਿਸ਼ਾਨ ਇੱਥੇ ਆਇਆ ਟੱਕ ਦਾ, ਇਹ ਹੈਗਾ ਤਿੰਨ ਇੰਚ ਦਾ ਜੋ ਆਪਾਂ ਨੇ ਛੱਡਿਆ ਸੀ ਵਲ ਪਾਉਣ ਨੂੰ ਕੱਪੜਾ ਤੇ ਪਿੱਛੇ। ਤੇ ਹੁਣ ਆਪਾਂ ਜੜਦੇ ਆ ਤੇ ਬੈਲਟ। ਬੈਲਟ ਜੜਨ ਦਾ ਸਹੀ ਤਰੀਕਾ ਦੱਸਦੇ ਆ ਤੁਹਾਨੂੰ। ਤੇ ਇਦਾਂ ਰੱਖਣਾ ਆਪਾਂ ਨੇ ਕੱਪੜਾ। ਤੇ ਇਹ ਹੋ ਗਈ ਆਪਣੀ ਬੈਲਟ। ਬੈਲਟ ਦਾ ਹੁਣ ਜੋ ਮੂਹਰਲਾ ਹਿੱਸਾ ਹੈ, ਮੂਹਰਲੇ ਹਿੱਸੇ ਦੀ ਜੋ ਇਹ ਸਿਲਾਈ ਆ, ਇਸ ਆਸਣ ਵਾਲੀ ਸਿਲਾਈ ਨਾਲ ਆਪਾਂ ਮਿਲਾ ਕੇ ਫੇਰ ਸਿਲਾਈ ਲਗਾਵਾਂਗੇ। ਇਦਾਂ ਮਿਲਾ ਲਵਾਂਗੇ। ਤੇ ਹੁਣ ਆਪਾਂ ਲਗਾਉਂਦੇ ਆ ਇਹਨੂੰ ਸਿਲਾਈ। ਤੇ ਲੋ ਜੀ, ਇਹ ਦੇਖੋ ਹੁਣ ਜੋ ਬੈਲਟ ਦਾ ਇਹ ਵਾਲੀ ਸਿਲਾਈ ਆ ਪਿਛਲੇ ਹਿੱਸੇ ਦੀ, ਇਹ ਸਿਲਾਈ ਆਪਣੀ ਆਉਂਦੀ ਆ ਇੱਥੇ, ਤੇ ਜੋ ਆਸਣ ਵਾਲੀ ਸਿਲਾਈ ਆ ਇਹ ਹੈਗੀ ਆ ਇੱਥੇ। ਜਿਹੜਾ ਹੁਣ ਇਹ ਤਿੰਨ ਚਾਰ ਇੰਚ ਦਾ ਵਧਮਾ ਕੱਪੜਾ ਤਿੰਨ ਇੰਚ ਦਾ, ਇਹ ਇੱਥੋਂ ਆਪਾਂ ਇਦਾਂ ਚੱਕ ਕੇ ਇਹਦੇ ਵਲ ਪਾ ਲਵਾਂਗੇ ਪਿਛਲੇ ਪਿੱਛੇ ਪਿੱਛੇ ਆਸਣ ਤੇ। ਇਦਾਂ ਕਰਕੇ ਵਲ ਪਾ ਲਵਾਂਗੇ ਤੇ ਇਹਤੇ ਸਿਲਾਈ ਲਗਾਵਾਂਗੇ। ਇਦਾਂ ਹੀ ਆਪਾਂ ਇਧਰੋਂ ਤਿੰਨ ਇੰਚ ਦਾ ਕੱਪੜਾ ਚੱਕਣਾ ਪਿੱਛੋਂ ਜੋ ਆਪਾਂ ਨੇ ਵਾਧੂ ਰੱਖਿਆ ਸੀ, ਇਦਾਂ ਚੱਕ ਕੇ ਇਹ ਵਲ ਪਾ ਦੇਵਾਂਗੇ ਪਿੱਛੇ। ਤੇ ਜੋ ਹੁਣ ਆਪਣੀ ਬੈਲਟ ਹੈ, ਜੜਨ ਦਾ ਤਰੀਕਾ ਬਿਲਕੁਲ ਸਹੀ ਆ ਜਾਊਗਾ। ਆ ਦੇਖੋ, ਬਿਲਕੁਲ ਸਿੱਧਮ ਸਿੱਧੀ ਫੱਟੀ ਵਾਂਗ ਬੈਲਟ ਜੜੀ ਗਈ, ਕੋਈ ਇਹਦੇ ਵਿੱਚ ਦਿੱਕਤ ਨਹੀਂ ਆਈ, ਕੋਈ ਵਲ ਨਹੀਂ ਪਿਆ।
ਲੋ ਜੀ, ਆਪਣੀ ਬੈਲਟ ਜੜੀ ਗਈ ਹੈ, ਤੁਹਾਨੂੰ ਦਿਖਾਉਂਦੇ ਆ। ਦੇਖੋ ਜੀ, ਕਿੰਨੀ ਸੋਹਣੀ ਬੈਲਟ ਜੜੀ ਗਈ ਹੈ ਆਪਣੀ, ਤੇ ਬਲ ਵੀ ਬਿਲਕੁਲ ਸਿੱਧੇ ਆਏ ਨੇ। ਤੇ ਕਈ ਮੇਰੀਆਂ ਭੈਣਾਂ ਹੁਣ ਜੋ ਆ ਸਿਲਾਈ ਆ ਇਹਨੂੰ ਦੱਬ ਦਿੰਦੀਆਂ ਨੇ, ਇਹ ਸਿਲਾਈ ਨੂੰ, ਮਤਲਬ ਕਿ ਜੇ ਉਹ ਇਹ ਬੈਲਟ ਵਾਲੀ ਸਿਲਾਈ ਆ ਇਹਨੂੰ ਦੱਬਣੀ ਨਹੀਂ ਚਾਹੀਦੀ ਹੈਗੀ, ਕਿਉਂਕਿ ਜਦੋਂ ਆਪਾਂ ਇਹ ਸਿਲਾਈ ਦੱਬਦੇ ਆ ਤੇ ਇਹਦੇ ਓਵਰਲੌਕ ਨਹੀਂ ਸੈੱਟ ਆਉਂਦੀ ਹੈਗੀ। ਤੇ ਇਹਨੂੰ ਬਿਲਕੁਲ ਵੀ ਨਾ ਦੱਬੋ, ਓਵਰਲੌਕ ਕਰਨਾ ਕਰਾਉਣ ਤੋਂ ਬਾਅਦ ਫੇਰ ਇਹ ਸਿਲਾਈ ਦੱਬੋ। ਤੇ ਲੋ ਜੀ, ਆਪਣੀ ਇਹ ਬੈਲਟ ਜੜੀ ਗਈ ਆ, ਤੇ ਹੁਣ ਆਪਾਂ ਇਹਨੂੰ ਮਿਣ ਲਾਂਗੇ ਕਿੰਨੀ ਸਲਵਾਰ ਤਿਆਰ ਹੋਈ ਆ, ਤੇ ਉਹਦੇ ਹਿਸਾਬ ਨਾਲ ਫਿਰ ਆਪਾਂ ਅੱਧਾ ਇੰਚ ਨੀਚੋਂ ਮੂਰੀ ਦਾ ਜੜਨ ਦਾ ਰੱਖਾਂਗੇ। ਹੁਣ ਜੋ ਮੂਰੀ ਜੜਾਂਗੇ ਤਾਂ ਆਪਾਂ ਇਦਾਂ ਦੋਨੇ ਸੀਨਾ ਆਪਸ 'ਚ ਮਿਲਾ ਕੇ ਤੇ ਇਹਦੇ ਟੱਕ ਲਾ ਲਵਾਂਗੇ। ਇੱਥੇ ਟੱਕ ਲਾ ਕੇ ਜਦੋਂ ਹੁਣ ਆਪਾਂ ਮੂਰੀ ਜੜਾਂਗੇ, ਮੂਰੀ ਜੜਨ ਵੇਲੇ ਉਹਦੇ ਵੀ ਆਪਾਂ ਇਦਾਂ ਹੀ ਗੱਭੇ ਹੀ ਟੱਕ ਲਾ ਕੇ ਫੇਰ ਆਪਾਂ ਇੱਥੋਂ ਸਟਾਰਟ ਕਰਾਂਗੇ ਜੜਨੀ। ਪਹਿਲਾਂ ਇੱਧਰੋਂ ਤੇ ਇੱਥੇ ਤੱਕ ਜੜ ਲਾਂਗੇ ਮੂਰੀ, ਫਿਰ ਇੱਧਰੋਂ ਤੇ ਇੱਧਰ ਤੱਕ, ਇੱਥੇ ਤੱਕ, ਤੇ ਆਪਣੀ ਬਿਲਕੁਲ ਜੋ ਸਿਲਾਈ ਹੈ ਬਿਲਕੁਲ ਪਰਫੈਕਟ ਆਊਗੀ। ਤੇ ਦੇਖੋ, ਆਪਣੀ ਸਲਵਾਰ ਵੀ ਪੂਰੀ ਵਧੀਆ ਜੜੀ ਗਈ ਆ ਤੇ ਬਲ ਵੀ ਪੂਰੇ ਵਧੀਆ ਸੈੱਟ ਆਏ ਨੇ, ਤੇ ਬਹੁਤ ਸੋਹਣੀ ਸਲਵਾਰ ਜੜੀ ਗਈ ਹੈ ਤੇ ਬਲ ਪੂਰੇ ਸਿੱਧੇ ਆਏ ਨੇ। ਤੇ ਲੋ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ, ਬੈਲਟ ਜੜਨ ਦਾ ਤਰੀਕਾ ਤੇ ਬਿਲਕੁਲ ਆਸਾਨ ਤਰੀਕਾ ਤੇ ਬਲ ਪਾਉਣ ਦਾ ਬਿਲਕੁਲ ਆਸਾਨ ਤਰੀਕਾ, ਸਾਰੀ ਇੱਕ ਵੀਡੀਓ 'ਚ ਹੀ ਤੁਹਾਨੂੰ ਦੱਸਤਾ। ਤੇ ਜੇਕਰ ਵੀਡੀਓ ਵਧੀਆ ਲੱਗੀ ਹੋਊਗੀ ਤਾਂ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਤੇ ਇਸੇ ਤਰ੍ਹਾਂ ਲੈ ਕੇ ਆਂਦੇ ਰਹਾਂਗੇ ਹੋਰ ਸਿਲਾਈ ਵਾਲੀਆਂ ਵੀਡੀਓ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।